ਪਾਲਾ ਜਲਾਲਪੁਰੀਆ ਪਾਲਾ ਮਲਿਆਂ ਦਾ ਜਾਫਾ।
ਓਏ ਆਇਆ ਸਵਾਦ, ਆਵਾਜ਼ ਕਹਿੰਦੇ ਸਫੈਦਿਆਂ ਜੋ ਆਉਂਦੀ ਆ, ਓਏ ਆਵਾਜ਼ ਸਫੈਦਿਆਂ ਜੋ ਆਉਂਦੀ ਆ। ਇਹ ਅੱਜ ਬੱਛੋਆਣੇ ਖੇਡੂਗੀ।
ਸਫੈਦਿਆਂ
ਹਾਂਜੀ ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਪਾਲੇ ਜਲਾਲਪੁਰ ਨੇ ਪਹਿਲਾ ਮੈਚ ਖੇਡਿਆ ਪੰਜਾਬ ਦੇ ਵਿੱਚ, ਉਹਦੇ ਟੌਪ ਦੇ ਜੱਫੇ। ਜੇ ਤੁਹਾਨੂੰ ਇਹ ਜੱਫੇ ਚੰਗੇ ਲੱਗਣ, ਚੱਲਦੀ ਹੋਈ ਵੀਡੀਓ ਨੂੰ ਲਾਈਕ ਕਰਨਾ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਮਨਪਸੰਦ ਪਲੇਅਰ ਦਾ ਨਾਮ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇੰਜੋਏ ਕਰੋ ਅੱਜ ਦੀ ਇਹ ਵੀਡੀਓ। ਧੰਨਵਾਦ।
ਜਲਾਲਪੁਰੀਆ ਪਾਲਾ ਤੇ ਦੁੱਲਾ ਕਹਿੰਦੇ ਜੇ ਅਗਲੇ ਸਾਲ ਵੀ ਗੁਰੀ ਪ੍ਰਧਾਨ ਰਹੂ ਤੇ ਕਾਂਗਾ ਖੇਡੂਗੀ। ਆ ਪਾਲਾ, ਇਹ ਕੌਣ ਆ?
ਆ ਕਹਿੰਦੇ ਲਾਸਟ ਕੁਆਟਰ, ਫਿਰ ਪਹਿਲੇ ਸੈਮੀ ਲਈ ਟੀਮਾਂ। ਉਹ ਜਲਾਲਪੁਰੀਆ ਪਾਲਾ, ਜਲਾਲਪੁਰੀਆ ਪਾਲਾ, ਜਲਾਲਪੁਰੀਆ ਪਾਲਾ ਮਲਿਆਂ ਦਾ ਜਾਫਾ।
ਓਏ ਆਇਆ ਸਵਾਦ, ਆਵਾਜ਼ ਕਹਿੰਦੇ ਸਫੈਦਿਆਂ ਜੋ ਆਉਂਦੀ ਆ, ਓਏ ਆਵਾਜ਼ ਸਫੈਦਿਆਂ ਜੋ ਆਉਂਦੀ ਆ। ਇਹ ਅੱਜ ਬੱਛੋਆਣੇ
ਸਫੈਦਿਆਂ ਜੋ ਆਉਂਦੀ ਆ। ਇੱਕ ਜਾਫੀ ਵੇਖਿਆ ਪਾਲਾ ਜਲਾਲਪੁਰੀਆ। ਅਮਰ ਕਬੱਡੀ ਫੇਰ ਘੁੱਦੇ ਵਾਲੇ ਬੂਟੇ ਨੇ ਪਾਤੀ ਹੈ। ਹਰਖੋਂ ਵਾਲੀਆ ਕੱਲ ਡਰੋਲੀ ਭਾਈ ਦੇ ਕਬੱਡੀ ਕੱਪ ਦਾ ਬੈਸਟ ਰਿਹਾ ਮੇਰੇ ਮਿੱਤਰੋ। ਪਿਛਲੇ ਸਾਲ ਸੈਮੀ ਦਾ, ਫਾਈਨਲ ਦਾ, ਇਸ ਸਾਲ ਫਾਈਨਲ ਦਾ ਬੈਸਟ ਹੈ। ਕੱਲਾਂ ਵਾਲੇ ਮੁੜਾ ਯਾਰੀ ਹੈ। ਜਲਾਲਪੁਰੀਆ ਪਾਲਾ, ਜਲਾਲਪੁਰੀਆ ਪਾਲਾ, ਕਹੋ ਮਲਿਆਂ ਦਾ ਜਾਫਾ। ਏ ਘੁੱਦੇ ਵਾਲਾ ਵੀ ਕਹਿੰਦੇ ਤਗੜਾ ਮੇਰੇ ਮਿੱਤਰੋ। ਉਹ ਬੱਲਾ ਬੱਲੇ ਬੱਲੇ ਕਰਵਾ ਦੇ ਆਹ ਘੁੱਦੇ ਪਿੰਡ ਵਾਲਿਆ। ਏ ਪਾਲਾ ਦੇ ਬੂਟਾ, ਪਾਲਾ ਦੇ ਬੂਟਾ, ਪਾਲਾ ਦੇ ਬੂਟਾ।
ਓਏ ਮਾਨਸਾ ਵਾਲਿਓ ਖੁਸ਼ ਹੋ? ਉਹ ਆਵਾਜ਼ ਧੀਰਿਆ ਸਫੈਦਿਆਂ ਜੋ ਆਉਂਦੀ ਆ, ਓਏ ਆਵਾਜ਼।